ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਇੱਕ ਤੋਕੜ ਗੱਬਣ ਝੋਟੀ ਵਧੀਆ ਕੁਆਲਿਟੀ ਵਾਲੀ, ਇੱਕ ਵੈੜ ਹੈ ਵੱਡੀ ਝੋਟੀ ਤਾਜੀ ਸੂਈ ਇੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੇ? ਹੋਰ ਭੋਲਾ ਜੀ?
ਸਭ ਵਧੀਆ ਠੀਕ ਠਾਕ ਵੀਰ ਜੀ।
ਰਮਾਣਾ ਜੀ ਕਾਇਮ ਜੇ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ। ਹਾਂਜੀ, ਧੰਨਵਾਦ ਵੀਰ, ਧੰਨਵਾਦ।
ਤੇ ਜਾਨਵਰ ਵੀਰ ਜੀ ਅੱਜ ਦੋ ਤਿੰਨ ਹੀ ਆ ਤੇ ਝੋਟੀਆਂ ਚੰਗੀਆਂ ਟੌਪ ਦੀਆਂ।
ਹਾਂਜੀ,
ਇੱਕ ਝੋਟੀ ਤੋਕੜ ਗੱਭਣ ਝੋਟੀ ਆ, ਉਹ ਆ ਚੰਗੀ ਚੈਂਪੀਅਨ, ਜਿਹੜੀ ਇੱਕ ਤੇ ਕਹਿ ਦਈਦਾ ਜਿਹੜੀ ਝੋਟੀ ਚੰਗੀ, ਹਰ ਵੀਰ ਨੇ ਵੀਰ ਵੇਖ ਕੇ ਕਹਿਣਾ ਵੀ ਝੋਟੀ ਦਾ ਅੱਜ 100 ਗਾਹਕ ਹੋਊ ਤੇ ਮਿਲੂ ਇੱਕੋ ਬੰਦੇ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਚੈਂਪੀਅਨ ਝੋਟੀ ਆ ਵਧੀਆ ਕੁਆਲਿਟੀ ਵਾਲੀ ਤੇ ਇੱਕ ਤਾਜੀ ਝੋਟੀ ਸੂਈ ਹੈ।
ਹਾਂਜੀ,
ਦੋ ਹੀ ਪੀਸ ਆ ਤੇ ਝੋਟੀਆਂ ਚੰਗੀਆਂ ਵੱਡੀਆਂ ਲਈਆਂ ਆਉਣ ਵਾਲੀਆਂ।
ਠੀਕ ਹੈ ਵੀਰ ਜੀ।
ਕੱਲ ਕੋਈ ਪ੍ਰੋਗਰਾਮ ਹੀ ਵੀਰ, ਤਾਂ ਕਰਕੇ ਮਾਲ ਲਿਆ ਨਹੀਂ ਗਿਆ।
ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ। ਵੇਖੋ ਜੀ, ਬਹੁਤ ਸਾਫ ਪਸ਼ੂ ਬਾਈ ਕੋਲ, ਵਧੀਆ ਕੁਆਲਿਟੀ ਵਾਲੇ ਤੇ ਝੋਟੀ ਠੀਕ ਹੈ ਵੀਰ ਜੀ।
ਚੰਗੀ ਝੋਟੀ ਆ ਵੀਰ। ਦੁੱਧ ਝੋਟੀ ਦਾ ਹੁਣ ਤਿਆਰ ਜਿਹੜਾ ਹੋਊਗਾ 13-14 ਕਿਲੋ।
ਠੀਕ ਹੈ ਜੀ। ਵੇਖੋ ਝੋਟੀ ਦਾ ਪਿੱਠ ਪੁੜਾ, ਕੁਆਲਿਟੀ ਬਹੁਤ ਸੋਹਣੀ ਲੱਗੀ ਹੈ ਝੋਟੀ ਨੂੰ, ਨਜ਼ਾਰੇ ਬੰਨ੍ਹਣ ਵਾਲੀ ਝੋਟੀ ਹੈ।
ਸਿਰੇ ਦੀ ਝੋਟੀ ਆ ਵੀਰ, ਪੂਰੀ ਟੌਪ ਕੁਆਲਿਟੀ ਦੀ ਅਸਲ ਚੀਜ਼ ਹੈ ਕੁਆਲਿਟੀ।
ਠੀਕ ਹੈ ਬਾਈ ਜੀ। ਚਵਾਈ ਚਵਾਈ ਐ ਬਾਈ ਜੀ ਪੋਲੀ ਆ?
ਜਵਾਬ ਵਿੱਚ ਜਿਹੜਾ ਮਿਲ ਥਣ ਲੱਗਾ ਉਹ ਮਿਲ ਚਵਾਈ ਹੋਣੀ।
ਮੈਂ ਨਾ ਵੀ ਵੀਰ ਐ ਰੂੰ ਵਰਗੀ ਝੋਟੀ ਪੋਲੀ ਆ ਕੇ
ਚਵਾਈ ਪੋਲੀ ਆ?
ਧਾਰ ਬੜੀ
ਠੀਕ ਹੈ ਜੀ। ਤੋਰ ਦੋ ਮਾੜੀ ਗਾਂ ਤੋਰ ਦੋ,
ਰੱਖਣ ਠੰਡੀ ਸੀਲ ਇੰਨੀ ਆ।
ਨਿਗਾਹ ਨਿਆਣਾ ਚੋਲੇ
ਘੁਮਾ ਦੇ ਵੀਰ,
ਲਾਇਓ ਮੈਂ ਗਾਂ ਲੈ
ਸਾਂਭੀ ਵੀਰ, ਸਾਂਭ ਦਾ ਮੁੱਲ ਆ। ਵੇਖ ਝੋਟੀ ਵੀ ਕਿਸੇ ਵੀਰ ਭਰਾ ਨੇ ਪੂਰੀ ਸਾਂਭੀ ਹੈ।
ਲੰਮੀ ਤੋਰ ਦੇ ਕਰ ਮਾੜੀ। ਠੀਕ ਹੈ ਬਾਈ ਜੀ। ਵੇਖੋ ਜੀ ਝੋਟੀ ਦਾ ਪਿੱਠ ਪੁੜਾ, ਜਡੈਣ ਬਹੁਤ ਸੋਹਣਾ ਝੋਟੀਆਂ ਲੱਗਾ, ਪੂਰੀ ਭਲੀ ਝੋਟੀ ਆ।
ਠੰਡੀ ਸੀਲ ਵੀਰ ਬੜੀ ਹੈ, ਮੂੰਹ ਭਾਵੇਂ ਹਿਸਾਬ ਨਾਲ ਵੇਖਣੀ ਜਾਓ, ਠੰਡੀ ਮੂੰਹ ਤੋਂ ਸਾਫ ਪਿਓਰ ਛਿੱਗੀ ਆ ਮੂੰਹ, ਛਿੱਗੀ ਝੋਟੀ ਪਰ ਠੰਡੀ ਸੀਲ, ਹਾਥੀ ਪਲਿਆ ਝੋਟੀ ਕਦੀ।
ਠੀਕ ਹੈ ਜੀ। ਛਿੱਗੀ ਛੇ ਦੰਦ ਹੈ ਜੀ। ਠੀਕ ਹੈ, ਧਿਆਨ ਨਾਲ। ਵੇਖੋ ਜੀ, ਬਹੁਤ ਕੁਆਲਿਟੀ ਦੀ ਝੋਟੀ ਹੈ, ਜੈਡ ਬਲੈਕ, ਨਜ਼ਾਰੇ ਬੰਨ੍ਹਣ ਵਾਲੀ।
ਐ ਚਿੱਟਾ ਘੜ ਘੜ ਲੱਗੀ ਆ ਵੀਰ, ਚੀਜ਼ ਆ ਝੋਟੀ ਕਾਦੀ ਅਸਲ ਚੀਜ਼। ਮਗਰ ਕਟਾ ਹੈ ਵੀਰ ਜੀ।
ਕਟਾ ਆ ਗਿਆ ਮਾਰ,
ਹਾਂਜੀ,
ਮਗਰ ਕਟਾ ਆ ਗਿਆ, ਆਹ ਕਟਾ ਜੀ, ਚੈੱਕ ਕਰ ਲਓ ਮੇਰੇ ਭਰਾ। ਠੀਕ ਹੈ ਜੀ।
ਮੁੱਲ ਵੀਰ ਭਾਵੇਂ ਝੋਟੀ ਦਾ ਜੋ ਮਰਜ਼ੀ ਕਰੀਏ, ਲੈਣ ਦੇਣ ਨਿੱਕਾ ਜਿਹਾ ਮੁੱਲ ਕਰਾਂਗੇ ਜਿੰਨੇ ਦੀ ਝੋਟੀ ਦੇ ਦੇਣੀ ਆ।
ਦੱਸੋ ਬਾਈ ਜੀ ਕੀ ਕਰਦੇ ਪ੍ਰਾਈਜ਼? ਵੈਸੇ ਪਿੱਠ ਪੋੜਾ ਝੋਟੀ ਪੂਰੀ ਜੰਪ ਵਾਲੀ ਝੋਟੀ ਦਾ ਹੈਗਾ, ਪੂਰਾ ਕੁਆਲਿਟੀ ਝੋਟੀ। ਦੱਸੋ ਬਾਈ ਜੀ ਕੀ ਮੁੱਲ ਜੀ?
ਮੁੱਲ ਵੀਰ ਇਹਦਾ ਲਾਗੋਂ ਬੰਨੇ ਝੋਟੀ ਲਈ ਆ, ਵੀਰਾਂ ਪੈਸੇ ਵੀ ਲਾਏ, ਲੈਣ ਦੇਣ ਮੁੱਲ ਕਰਾਂਗੇ ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ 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 ਵੀਰ ਜੀ।
ਮੁੱਲ ਕਰਨ ਨੂੰ ਭਾਵੇਂ 1.40 45 ਜੋ ਮਰਜ਼ੀ, ਹਾਂ ਤੇ ਨਾ 1.35 ਝੋਟੀ ਜੈਸ ਨੂੰ 1.35 ਦੀ ਝੋਟੀ ਦਾਂਗੇ।
1.35 ਦੀ। ਠੀਕ ਹੈ ਬਾਈ ਜੀ, 1.35 ਦੀ ਬਾਈ ਕਹਿੰਦਾ ਝੋਟੀ ਜੈਸ ਨੋ।
ਜਿਹੜੀ ਮੁੱਲ ਉਹ ਕਰਾਂ ਜਿਹੜਾ ਪਹਿਲੇ ਫੋਨ ਤੇ ਝੋਟੀ ਵਿਕ ਜੇ, ਪਰ ਝੋਟੀ ਆਰ ਪਾਰ ਦੀ ਬਾਜੀ।
ਠੀਕ ਹੈ। ਚਵਾਈ ਬਾਈ ਕਹਿੰਦੇ ਆ ਪੋਲੀ ਆ, ਵਧੀਆ ਕੁਆਲਿਟੀ ਵਾਲੀ ਆ, ਪਰ ਝੋਟੀ ਦਾ ਮੁੱਲ ਵੀ ਬਿਲਕੁਲ ਜਾਇਜ਼ ਆ, ਵੱਡੀ ਝੋਟੀ ਆ, ਕੁਆਲਿਟੀ ਸਾਰਾ ਸੂਆ ਜੋ ਕੇ ਵੀ 70 80 90 ਦੀ ਆ,
ਜਵਾਬ ਬੜਾ ਸੋਹਣਾ ਨਿਗਾਹ ਨਿਆਣਾ ਚੋਲੇ।
ਐਂਡ ਤੇ ਵੀਰ ਝੋਟੀ ਦਿੱਤੀ ਆ।
ਐਂਡ ਤੇ ਆ, ਵੱਡੀ ਝੋਟੀ।
ਆਹ ਵੀਰ ਗਾਲੇ ਬਣਿਆ ਤੋਹਫਾ ਚੈਂਪੀਅਨ ਝੋਟੀ, ਗਾਹਕ ਇਹਦਾ 100 ਹੋਊਗਾ, ਝੋਟੀ ਇੱਕ ਆ, ਪਰ ਅਸਲ ਚੀਜ਼ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
5 ਮਹੀਨਿਆਂ ਦੀ ਗੱਭਣ ਤੇ 8 ਕਿਲੋ ਦੁੱਧ ਆ ਤੇ 18 ਕਿਲੋ ਨੂੰ ਝੋਟੀ ਨੇ ਕੰਡਾ ਲਵਾਇਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਪਿਓਰ ਹਰਿਆਣੇ ਦੀ ਝੋਟੀ, ਅਸਲ ਚੀਜ਼। ਬਾਡੀ ਬੂਡੀ ਵੇਖ ਝੋਟੀ ਦੀ ਕੀ ਆ ਵੀਰ।
ਚੈੱਕ ਹੋਈ ਆਪਣੇ ਕੋਲ।
ਲੰਬਾਈ ਵੇਖ।
ਤੇ ਵੇਖੋ ਝੋਟੀ ਦਾ ਪਿੱਠ ਪੁੜਾ, ਕੁਆਲਿਟੀ ਬਹੁਤ ਸੋਹਣੀ ਝੋਟੀ ਬੋਲਦੀ ਹੈ ਵਧੀਆ, ਨਜ਼ਾਰੇ ਬਣਨ ਵਾਲੀ ਝੋਟੀ।
ਲੰਬਾਈ ਲੰਬੂਈ ਵੀਰ ਬਹੁਤ ਜ਼ਿਆਦਾ ਝੋਟੀ, ਜਦੋਂ ਕਦੇ ਆਪਣੇ ਦਿਨਾਂ ਤੇ ਆ ਕੇ ਸੂੰਦੀ ਹੈ ਝੋਟੀ, ਵੇਖਣ ਦੇ ਲਾਇਕ ਦੀ ਹੁੰਦੀ ਵੀ ਅਸਲ ਜਾਨਵਰ ਆ।
ਧਿਆਨ ਧਿਆਨ ਨਾਲ।
ਲੈ ਲੈ।
ਲਿਆਓ ਲਿਆਓ, ਚੱਲ ਲੈ ਜਾਓ, ਧਿਆਨ ਨਾਲ, ਧਿਆਨ ਨਾਲ, ਕਾਹਲੀ ਪੈ ਗਈ।
ਪੂਰੀ ਜ਼ਬਰ
ਉਹ ਤਾਂ ਡਰਦੀ ਸੀ ਵੀ ਪਤਾ ਨਹੀਂ ਫੇਰ ਨਾ
ਠੀਕ ਹੈ।
ਗੱਲ ਇਹ ਆ ਵੀ ਵੀਰ ਜਦੋਂ ਕਿਸੇ ਦੇ ਘਰ ਜਾਣਾ, ਡੰਗਰ ਰੱਖੇ, ਸਾਰਾ ਮਾਲ ਨੂੰ ਪਾਏ ਸੰਗਲ।
ਹਾਂਜੀ ਹਾਂਜੀ।
ਤੇ ਓਪਰੇ ਥਾਂ ਆ ਕੇ ਤੁਹਾਨੂੰ ਪਤਾ ਜਦੋਂ ਝੱਬੂ ਝੱਬੂ ਜਾਨਵਰ ਨੂੰ ਪਵੇ ਕਰਦਾ ਯਾਰ।
ਠੀਕ ਹੈ ਬਾਈ ਜੀ।
ਗੱਲ ਹੋਰ ਨਹੀਂ ਕੋਈ।
ਸਹੀ ਗੱਲ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਕੱਦ ਕਾਠੀ ਦੀ ਸਾਰੀ ਕੁਆਲਿਟੀ ਵਾਲੀ ਝੋਟੀ, ਬਿਲਕੁਲ ਅਸਲ ਚੀਜ਼ ਆ ਸਿਰੇ ਦੀ।
ਠੀਕ ਹੈ ਬਾਈ, ਦੱਸੋ ਬਾਈ ਕੀ ਪ੍ਰਾਈਸ
ਵੀਰ ਲੈਣ ਦੇਣ ਮੁੱਲ ਹੋਊਗਾ ਝੋਟੀ ਦਾ, ਮੁੱਲ ਸਮੇਂ ਦੇ ਹਿਸਾਬ ਨਾਲ ਜਿੰਨੇ ਦੀ ਝੋਟੀ ਕਵਾਂਗੇ ਨਾ, ਜਿਹੜਾ ਮਰਜ਼ੀ ਵੀਰ ਭਰਾ, ਅਸੀਂ ਨਹੀਂ ਹੋਰ ਵੀ ਕੋਈ ਵਪਾਰੀ ਪੱਧਰੇ ਤੋਂ ਪੱਧਰਾ ਵੀ ਜਾ ਕੇ ਡੱਬਾ ਲੈਂਦੋ ਹੋਵੇ।
ਹਾਂਜੀ। ਹਾਂਜੀ।
ਜਿਹੜੀ ਗੱਲ ਆ, ਜੇ ਭਾਵੇਂ ਹੋਵੇ ਮੰਦਾ ਤੇ ਭਾਵੇਂ ਹੋਵੇ ਤੇਜ਼ੀ, ਇਹ ਸਮੇਂ ਦੇ ਹਿਸਾਬ ਨਾਲ ਉਹਨੇ ਦੀ ਝੋਟੀ ਉਹਦਾ ਵੇਖੋ ਹੁਣ ਹਾਂ ਨਾ 80,000 ਦੀ ਦੇ ਦਾਂ।
ਹਾਂਜੀ। ਹਾਂਜੀ। 80,000 ਦੀ।
80,000 ਦੀ ਹਾਂ ਨਾ ਦਵਾਂਗੇ ਤੇ ਇੱਕ 60 ਦੀ ਝੋਟੀ ਵੰਗਾਰ ਕੇ ਵੇਚ ਲੈ, ਭਾਵੇਂ ਜਿੰਨਾ ਮਰਜ਼ੀ ਮੰਦਾ ਜੇ ਝੋਟੀ ਵਿਕ ਜੂਗੀ।
ਵਿਕ ਜੂਗੀ। ਯੈਸ ਨੋ 80,000 ਰੇਟ ਬਾਈ ਜੀ।
ਹਾਂ ਨਾ।
ਲਓ ਜੀ, ਬਾਈ ਕਹਿੰਦੇ ਯੈਸ ਨੋ 80,000 ਰੇਟ ਆ। ਤੋਕੜ ਗੱਬਣ ਝੋਟੀ ਆ, ਵੱਡੇ ਪਲ ਦੀ ਤੇ ਕੁਆਲਿਟੀ ਦੀ ਝੋਟੀ ਆ, ਨਹੀਂ ਚੀਜ਼ ਲੱਭਦੀ, ਪਰ ਬਹੁਤ ਸ਼ਾਨਦਾਰ ਝੋਟੀ ਆ।
ਝੋਟੀ, ਸਿਰੇ ਦੀ।
ਠੀਕ ਹੈ ਬਾਈ, ਓਕੇ।
ਅਸਲ ਚੀਜ਼ ਹੈ, ਕੁਆਲਿਟੀ ਹੈ।
ਹਾਂਜੀ।
ਵੈੜ ਆ ਵੀਰ, ਬੱਚਾ ਮਰਿਆ ਜੇ ਤੇ ਵੱਛੀ ਚੰਗੀ ਜੇ ਤੇ ਦੁੱਧ ਪੱਕਾ ਜਿਹੜਾ ਚਵਾਵਾਂ ਹੋਊਗਾ 12 ਕਿਲੋ।
ਹਾਂਜੀ। 12 ਕਿਲੋ। ਠੀਕ, ਧਿਆਨ ਨਾਲ। ਦੇਖੋ ਜੀ, ਵੱਛੀ ਨੇ ਫੁੱਟਬਾਲ ਬਣਾਇਆ, ਪੂਰੀ ਵੱਛੀ ਗਾਡਰ ਵਾਲੀ ਆ ਤੇ ਕੁਆਲਿਟੀ ਵਾਲੀ।
ਜਰਸੀ ਦਾ ਤੇ ਸ਼ਾਹੀ ਆਂਦਾ ਵੀਰ, ਕ੍ਰੋਸ ਅੰਗ ਮਾਰਦੀ ਕਈ ਵੀਰ ਭਰਾ ਕਹਿ ਕਿਹੜੀ ਨਸਲ ਦੀ ਆ, ਤਾਂ ਦੱਸ ਦਈਦਾ ਪਹਿਲੋਂ ਹੀ।
ਠੀਕ ਹੈ। ਪਹਿਲਾਂ ਦੱਸ ਦਿੱਤਾ, ਗੱਲ ਸਹੀ। ਬਾਕੀ ਲੇਵੇ ਲੂਵੇ ਉਹਦੇ ਵੱਛੀ ਨਜ਼ਾਰੇ ਬਣਨ ਵਾਲੀ।
ਜਿੱਡਾ ਕੱਦ ਆ ਓਡਾ ਲੇਵਾ ਲੱਗਾ ਵੱਛੀ।
ਵੱਡਾ ਲੇਵਾ ਲੱਗਾ।
ਇਹ ਚਵਾ ਵੇਖੇ ਕਿ ਮੇਰਾ ਵੀਰ ਇੱਥੇ ਆ ਕੇ ਜਿਹੜਾ ਚੁਣ
ਠੰਡੀ ਸੀਲ ਬਹੁਤ ਜ਼ਿਆਦਾ, ਨਿੱਗਰ ਲੇਵੇ ਦੀ ਵੱਛੀ, ਦੁੱਧ 12 ਕਿਲੋ ਕੰਡੇ ਵਾਲਾ ਹੋਊ।
ਠੀਕ। ਦੱਸੋ ਜੀ ਬਾਈ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਹਾਂ ਨਾ ਹੀ ਜਿੰਨੇ ਦੀ ਵੱਛੀ ਦੇ ਦੇਣੀ ਆ।
ਹਾਂਜੀ।
ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 30,000 ਦੀ ਹੋ ਜੂ।
30,000 ਦੀ?
30,000।
ਯੈਸ ਨੋ ਰੇਟ ਬਾਈ ਕਹਿੰਦੇ 30,000 ਦੀ ਵੱਛੀ ਹੋ ਜੂਗੀ।
ਬਾਕੀ ਠੰਡੀ ਸੀਲ ਤੇ ਸਾਫ ਸੁਥਰੀ, ਲੇਵਾ ਪੀਡੀਐਫ ਦੀਆਂ ਨਵਾਂ ਵਾਲਾ ਲੱਗਾ।
ਪਰ ਠੰਡੀ ਸੀਲ, ਪੂਰੀ ਕੁਆਲਿਟੀ ਵਾਲੀ। ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ।
ਤੇ ਬਹੁਤ ਸੋਹਣੀ ਵੱਛੀ ਆ, ਜੈਸ ਨੋ ਬਾਈ ਕਹਿੰਦੇ 30,000 ਦੀ ਦਿੰਦਾ। ਠੀਕ ਹੈ ਬਾਈ ਜੀ। ਤੇ ਵੇਖੋ ਜੀ, ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ। ਲਾਈਕ, ਕਮੈਂਟ, ਸ਼ੇਅਰ। ਤਿੰਨ ਹੀ ਪਸ਼ੂ ਆ, ਤਿੰਨ ਹੀ ਨਗੀਨੇ ਆ ਪੂਰੇ ਵਧੀਆ।
ਠੀਕ ਆ ਬਾਈ ਜੀ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਐਡਰੈਸ ਬੋਲ ਦਿਓ ਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ।
ਫ਼ੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ, ਧੰਨਵਾਦ ਜੀ।